ਇੱਕ ਟਾਰਗੇਟ ਜ਼ਿੰਦਗੀ ਦਾ ਰੱਖਣਾ ਚਾਹੀਦਾ, ਇੱਕ ਸੋਚ ਵੱਡੀ ਰੱਖਣੀ ਚਾਹੀਦੀ ਹੈ ਤਾਂ ਬੰਦਾ ਆਪੇ ਹੀ ਵੱਡਾ ਹੋ ਜਾਂਦਾ। ਜੇ ਆਪਾਂ ਸੋਚਣਾ ਹੀ ਛੋਟਾ ਤਾਂ ਉਹ ਫਿਰ ਛੋਟਾ ਹੀ ਰਹਿ ਜਾਣਾ। ਤੇ ਬਾਬੇ ਨਾਨਕ ਦੀ ਕਿਰਪਾ ਹੋਈ ਆ, ਮੈਂ ਕਿਹਾ ਸੀ ਵੀ ਆਪਣੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਇਸ ਸਾਲ 2025 ਦੇ ਵਿੱਚ ਵਿੱਚ ਹੀ 1 ਲੱਖ ਫਾਲੋਅਰ ਕਰਨਾ। ਸੋ ਹੈ ਆਪਣੇ ਸਾਰੇ ਵੀਰ ਭੈਣ ਭਰਾ, ਸੋ ਸਾਰਿਆਂ ਨੇ ਸਪੋਰਟ ਕੀਤੀ ਹੈ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਤੇ ਆਪਣੇ ਅੱਜ ਕੰਪਲੀਟ ਹੋ ਗਿਆ 1 ਲੱਖ ਫਾਲੋਅਰ, 1 ਲੱਖ ਹੋ ਗਿਆ ਕੰਪਲੀਟ।
ਵਧਾਈਆਂ ਬਾਹਲੀਆਂ ਬਾਹਲੀਆਂ।
ਹਾਂ, ਵਧਾਈਆਂ, ਸਵਾ ਵਧਾਈਆਂ।
ਜਿਹੜੀ ਚੀਜ਼ ਦੀ ਵੇਟ ਸੀ।
ਹਾਂ, ਬੜੀ ਰੀਝ ਸੀ, ਬੜੀ ਵੇਟ ਕਰਦਾ ਸੀਗਾ। ਆ ਪਿਛਲੇ 1-2 ਮਹੀਨਿਆਂ ਤੋਂ ਵੇਟ ਕਰ ਰਿਹਾ ਸੀ, ਵੇਟ ਹੀ ਕਰ ਰਿਹਾ ਸੀਗਾ।
ਵੀ ਨਵੰਬਰ 'ਚ ਹੋ ਜਾਊਗਾ।
ਹਾਂ, ਨਵੰਬਰ 'ਚ ਬਰਥਡੇ ਤੋਂ ਪਹਿਲਾਂ ਪਹਿਲਾਂ। ਮੈਂ ਬਰਥਡੇ ਤੇ ਵੈਸੇ ਇਕੱਠਾ ਹੀ ਸੈਲੀਬ੍ਰੇਟ ਕਰਨ ਦਾ ਸੋਚਦਾ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ ਹਾਂ। ਸੋ ਇਸ ਵਾਰ ਕਣਕਾਂ ਜਿਹੜੀਆਂ ਉੱਗ ਰਹੀਆਂ, ਬਹੁਤ ਸਲੋ ਉੱਗ ਰਹੀਆਂ। ਉਹਦਾ ਕਾਰਨ ਤੁਸੀਂ ਕਮੈਂਟ ਕਰ ਦਿਆ ਜੋ। ਬਾਕੀ ਜਿੱਥੋਂ ਤੱਕ ਜੇ ਮੈਂ ਆਪਦਾ ਦਿਮਾਗ ਜਿਹਾ ਲਾਉਣਾ, ਤੇ ਪਿਛਲੇ ਸਾਲ ਆਪਣੀ ਜਿਹੜੀ ਕਣਕ ਬੀਜੀ ਸੀ ਆਪਾਂ 19 ਨਵੰਬਰ ਨੂੰ, ਤੇ 9ਵੇਂ ਦਿਨ ਕਣਕ ਦਿਸਣ ਜੇ ਲੱਗ ਪਈ ਸੀ, ਤੇ 10ਵੇਂ ਦਿਨ, 9ਵੇਂ ਦਿਨ ਦਿਸਣ ਲੱਗ ਪਈ ਸੀ ਤੇ 10ਵੇਂ ਦਿਨ ਚੰਗੀ ਤਰ੍ਹਾਂ ਦਿਸਣ ਲੱਗ ਪਈ ਸੀ। ਤੇ ਇਸ ਵਾਰ ਆਪਾਂ ਕਣਕ ਇੱਕ ਹਫ਼ਤਾ ਪਹਿਲਾਂ ਬੀਜੀ ਹੈ, ਐਤਕੀ ਬੀਜੀ ਆਪਾਂ 10 ਨਵੰਬਰ ਨੂੰ, ਤੇ ਅੱਜ ਹੋ ਗਈ ਆ ਤਰੀਕ 20 ਨਵੰਬਰ, ਤੇ ਅੱਜ ਹੈਗਾ ਆਪਣੀ ਕਣਕ ਦਾ 11ਵਾਂ ਦਿਨ। ਤੇ ਪਿਛਲੇ ਸਾਲ 11ਵੇਂ ਦਿਨ ਤਾਂ ਪ੍ਰੋਪਰ ਕਣਕ ਦਿਸਦੀ ਸੀ, ਤੇ ਇਸ ਸਾਲ ਪਿਛਲੇ ਸਾਲ ਨਾਲੋਂ 2 ਦਿਨ ਕਣਕ ਲੇਟ ਦਿਸਣ ਲੱਗੀ ਆ। ਪਹਿਲਾਂ ਤਾਂ ਮੈਨੂੰ ਇਹ ਡਰ ਸੀ ਵੀ ਪਤਾ ਨਹੀਂ ਕੀ ਚੱਕਰ ਪੈ ਗਿਆ, ਡੂੰਘੀ ਤਾਂ ਨਹੀਂ ਜ਼ਿਆਦਾ ਲੱਗ ਗਈ, ਕਿਉਂਕਿ ਅੱਜ ਕੱਲ੍ਹ ਵੀਡੀਓ ਵੀ ਬਹੁਤ ਆਉਂਦੀਆਂ, ਬਾਈ ਡੂੰਘੀ ਬੀਜਤੀ, ਉਹ ਪਿੱਛੋਂ ਥੱਲੇ ਮੁੜ ਗਈ ਆ, ਉਹ ਉੱਗਣੀ ਨਹੀਂ। ਪਰ ਇੱਕ ਸੀਗਾ ਆਪਣਾ ਵੀ ਵਾਹਣ ਰੌਣੀ ਕੀਤਾ ਸੀ, ਆਪਾਂ ਨੂੰ ਫਿਕਰ ਘੱਟ ਸੀਗਾ। ਤੇ ਇੱਕ ਕਈ ਜਿਵੇਂ ਲੋਕ ਡਰਾਉਂਦੇ, ਉਹ ਤੇਰੀ ਕਣਕ ਨਿਕਲੀ ਨਹੀਂ ਅੱਜ ਇੰਨੇ ਦਿਨ। ਬਈ ਕਣਕ ਉਦੋਂ ਹੀ ਨਿਕਲੂਗੀ ਜਦੋਂ ਉਹਦਾ ਟਾਈਮ ਆਊਗਾ। ਬਾਕੀ ਐਤਕੀ ਜਿਹੜਾ ਕਾਰਨ ਮੈਨੂੰ ਲੱਗਦਾ ਵੀ ਮੌਸਮ ਹੋ ਗਿਆ ਜ਼ਿਆਦਾ ਠੰਡਾ, ਤੇ ਗਰਮੈਸ਼ ਨਾਲ ਥੋੜ੍ਹੀ ਕਣਕ ਛੇਤੀ ਨਿਕਲਦੀ ਆ, ਤੇ ਜਦੋਂ ਠੰਡ ਪੈਣ ਲੱਗ ਪਏ ਫਿਰ ਥੋੜ੍ਹੀ ਸਲੋ ਨਿਕਲਦੀ ਆ। ਤੇ ਜਿਹੜੇ ਹੁਣ ਬੀਜ ਰਹੇ ਆ ਕਣਕਾਂ, ਹਾਲੇ ਕਾਫੀ ਰਹਿੰਦੀਆਂ ਆਪਣੇ ਏਰੀਏ 'ਚ, ਉਹ ਇਸ ਤੋਂ ਵੀ ਲੇਟ ਉੱਗੂਗੀ। ਤੇ ਆਪਣੀ ਕਣਕ ਅੱਜ ਤੁਹਾਨੂੰ ਦਿਖਾ ਦਿੰਨੇ ਆ। ਅੱਜ ਹੈਗਾ ਕਣਕ ਦਾ ਆਪਣੀ ਦਾ 11ਵਾਂ ਦਿਨ। ਇੱਧਰ ਦੇਖੋ, ਕਣਕ ਆਪਣੀ ਪੂਰੀ ਨਿਕਲਦੀ ਆਉਂਦੀ ਆ ਦੂਰ ਤੱਕ। ਐਤਕੀ ਆਪਣੇ ਵਾਹਣ ਦੇ ਵਿੱਚ ਕਰਚੇ ਬਹੁਤ ਜ਼ਿਆਦਾ ਸੀਗੇ, ਇਸ ਕਰਕੇ ਥੋੜ੍ਹੀ ਸ਼ੋਅ ਘੱਟ ਕਰਦੀ ਆ, ਪਰ ਕਣਕ ਬਹੁਤ ਜ਼ਿਆਦਾ ਨਿਕਲੀ ਆ। ਇੱਥੇ ਕਰਚੇ ਥੋੜ੍ਹੇ ਘੱਟ ਆ। ਦੇਖੋ, ਇਹ ਵਾਹਣ ਦੇ ਵਿੱਚ ਮੈਨੂੰ ਐਂ ਲੱਗਦਾ ਸੀਗਾ ਵੀ ਜਿਵੇਂ ਬੀਜ ਮੇਰੇ ਤੋਂ ਨਾ ਥੋੜ੍ਹਾ ਜਿਹਾ ਘੱਟ ਪਿਆ, ਤੇ ਪਰ ਫੇਰ ਵੀ ਕਣਕ ਵਧੀਆ ਉੱਗ ਰਹੀ ਆ। ਆਹ ਦੇਖੋ ਤੁਸੀਂ। ਤੇ ਮੈਨੂੰ ਇਦਾਂ ਲੱਗਦਾ ਸੀ ਵੀ ਜਿਵੇਂ ਕਣਕ 'ਚ ਨਾ ਐਤਕੀ ਬੀਜ, ਕਿਉਂਕਿ ਜਦੋਂ ਪਹਿਲਾਂ ਇਧਰੋਂ ਸਟਾਰਟ ਕੀਤਾ ਸੀ ਤੇ ਉਹ ਕਹਿੰਦਾ ਸੀ ਵੀ ਏਜੰਟਾ ਕਹਿੰਦਾ ਸੀ 40 ਕਿੱਲੋ ਪਾਉਂਦੀ ਆ, ਤੇ ਮੈਨੂੰ ਲੱਗਦਾ ਸੀ ਵੀ ਥੋੜ੍ਹਾ ਘੱਟ ਬੀਜ ਪਿਆ। ਤੇ ਫਿਰ ਜਿਹੜੇ ਇੱਧਰਲਾ ਆਪਣਾ ਵਾਹਣ ਆ, ਇੱਧਰ ਫਿਰ ਮੈਂ ਪੂਰੀ ਵਧਾਤੀ ਸੀਗੀ ਤੇ ਉਧਰ ਬੀਜ ਵੱਧ ਪੈ ਗਿਆ ਸੀ। ਪਰ ਫਰਕ ਕਿਉਂ ਆ, ਇਹ ਮੈਨੂੰ ਲੱਗਦਾ ਸੀ ਥੋੜ੍ਹੀ ਸਲੋ ਨਿਕਲੂਗੀ, ਇਹ ਉਹਦੇ ਨਾਲੋਂ ਫਾਸਟ ਆ। ਬੀਜੀ ਇੱਕੋ ਦਿਨ ਆ, ਇਹ ਸਵੇਰੇ ਟਾਈਮ ਬੀਜੀ, ਉਹ ਸ਼ਾਮ ਦੇ ਟਾਈਮ। ਇੰਨਾ ਫਰਕ ਆ ਵੀ ਇਹ ਥੋੜ੍ਹੀ ਜਿਹੀ ਪਹਿਲਾਂ ਉੱਗਰ ਰਹੀ ਆ ਤੇ ਉਹ ਥੋੜ੍ਹੀ ਜਿਹੀ ਸਮਾਂ ਥੋੜ੍ਹਾ ਪਿੱਛੇ ਲੈ ਰਹੀ ਇੱਧਰਲੀ ਕਣਕ। ਤੇ ਬਾਕੀ ਹੁਣ ਥੋੜ੍ਹਾ ਜਿਹਾ ਹੌਸਲਾ, ਕਣਕ ਆਪਣੀ ਕਰਚਿਆਂ ਦੇ ਵਿੱਚ ਵੀ ਫੁੱਲ ਉੱਗੀ ਆ। ਆਹ ਵੀ ਦਿਖਾਉਣਾ ਤੁਹਾਨੂੰ, ਤੇ ਆਵੇ ਜਿਵੇਂ ਇੱਥੇ ਆਹ ਚੀਜ਼ ਕਰਚੇ ਬਹੁਤ ਆ, ਪਰ ਕਣਕ ਇੱਥੇ ਫਿਰ ਵੀ ਬਹੁਤ ਉੱਗੀ ਆ, ਹੁਣ ਦਿਸਦੀ ਪਈ ਹੈ ਨਾ। ਤੇ ਹਾਲੇ ਘੱਟੋ ਘੱਟ ਆਵੇ ਸਾਰੇ ਹਰਿਆਲੀ ਪਈ ਮਾਰਦੀ ਆ। ਕਣਕ ਨੂੰ ਘੱਟੋ ਘੱਟ ਵੀ 15 ਦਿਨ ਲੱਗਣਗੇ ਹਰਿਆਲੀ ਦਿਸਣ ਨੂੰ, 15 ਤੋਂ ਵੀ 16 ਹੀ ਲੱਗਣਗੇ। ਅੱਜ ਹੈਗਾ 11ਵਾਂ ਦਿਨ ਤੇ 5 ਦਿਨਾਂ ਨੂੰ ਕਣਕ ਐਨ ਪੂਰੀ ਸਾਰੇ ਹਰਿਆਲੀ ਮਾਰੂਗੀ, ਕਿਉਂਕਿ ਜਿਹੜੀਆਂ ਮੇਰੇ ਨਾਲ ਬੀਜੀਆਂ ਉਹ ਵੀ ਇਸੇ ਕੰਡੀਸ਼ਨ ਤੇ ਹੀ ਆ। ਤੇ ਵਾਹਣ ਤਾਂ ਚਲੋ ਰੌਣੀ ਸੀ, ਮੈਨੂੰ ਆਏਂ ਸੀ ਵੀ ਥੋੜ੍ਹੀ ਜਿਹੀ ਸਫਾਈ ਘੱਟ ਆ, ਕਰਚੇ ਜੇ ਵੱਧ ਆ, ਇਹ ਨਾ ਹੋਵੇ ਵੀ ਉੱਗੇ ਨਾ, ਪਰ ਸੁਪਰ ਸੀਡਰ ਨੂੰ ਥੋੜ੍ਹੀ ਗਿੱਲ ਚਾਹੀਦੀ ਆ। ਗਿੱਲ ਆਪਣੇ ਵਾਹਣ 'ਚ ਸੀਗੀ ਪ੍ਰੋਪਰ, ਪੂਰੀ ਫੁੱਲ ਹੀ ਸੀ ਗਿੱਲ ਤਾਂ। ਤੇ ਠੀਕ ਆ ਵੈਸੇ ਕਣਕ। ਤੇ ਬਾਕੀ ਤੁਸੀਂ ਵੀ ਕਮੈਂਟ ਕਰਿਓ ਵੀ ਤੁਹਾਡੀ ਕਣਕ ਕਿੰਨੇ ਦਿਨਾਂ ਬਾਅਦ ਉੱਗ ਪਈ ਆ। ਤੇ ਕਈ ਲੋਕਾਂ ਦੀ ਕਣਕ ਨਹੀਂ ਉੱਗੀ, ਵਿੱਚ ਪਾਣੀ ਲਾਈ ਜਾਂਦੇ। ਸੋਚ ਆਪੋ ਆਪਣੀ ਆ, ਕਿਸੇ ਦੇ ਕੋਈ ਪਿੱਛੇ ਨਹੀਂ ਲੱਗਦਾ, ਨਾ ਹੀ ਕੋਈ ਅੱਜ ਕੱਲ੍ਹ ਸਮਝਾਉਣ ਦਾ ਫਾਇਦਾ ਕਿਸੇ ਨੂੰ। ਆਪਣੀ ਖੇਤੀ ਵਾਹਣ ਦੇ ਹਿਸਾਬ ਨਾਲ, ਬੀਜ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਕਿਸੇ ਨੂੰ ਵਾਹ ਕੇ ਚੰਗੀ ਲੱਗਦੀ, ਕਿਸੇ ਨੂੰ ਸੁਪਰ ਸੀਡਰ ਨਾਲ ਚੰਗੀ ਲੱਗਦੀ, ਕਿਸੇ ਨੂੰ ਜ਼ੀਰੋ ਡਰਿਲ ਵਾਲੀ ਚੰਗੀ ਲੱਗਦੀ ਹੈ। ਤੇ ਆਪਾਂ ਤਾਂ ਜ਼ੀਰੋ ਡਰਿਲ ਨਾਲ ਬੀਜਦੇ ਆ, ਦੂਜਾ ਸਾਲ ਆ ਸੁਪਰ ਸੀਡਰ ਦੇ ਨਾਲ ਐਤਕੀ ਬਿਜਾਈ ਦਾ। ਤੇ ਪਹਿਲਾਂ ਨਹੀਂ ਆਪਾਂ ਇਹਦੇ ਨਾਲ ਬੀਜਦੇ ਹੁੰਦੇ ਸੀ। ਤੇ ਆਹ ਦੂਜੇ ਕਿਆਰੇ 'ਚ ਆ ਗਏ, ਇੱਧਰ ਵੀ ਠੀਕ ਆ। ਬਾਕੀ ਜੇ ਆਪਾਂ ਚੈੱਕ ਕਰਦੇ ਆ ਤਾਂ ਥੱਲੇ ਹਾਲੇ ਨਾ ਕਣਕ ਨਿਕਲਦੀ ਪਈ ਆ, ਦੇਖਦੇ ਆ ਇੱਕ ਮਿੰਟ। ਜਿਵੇਂ ਆਵੇ ਚੀਜ਼ ਦੇਖੋ, ਨਿਕਲ ਰਹੀ ਆ ਹਾਲੇ ਕਣਕ। ਜੇ ਆਪਾਂ ਥੋੜ੍ਹੇ ਹੱਥ ਮਾਰਾਂਗੇ ਤੇ ਆਹ ਦੇਖੋ ਪੂੰਗ ਜੇ ਨਾ ਨਿਕਲਦੇ ਪਏ ਆ, ਹਾਲੇ ਕਣਕ ਥੋੜ੍ਹੀ ਜਿਹੀ ਥੱਲੇ ਆ। ਤੇ ਇਹ ਵੀ ਆਵੇ ਜਿਹੜੀ ਆ ਪੀਲੀ ਪੀਲੀ, ਇਹ ਸਾਰੀ ਨਿਕਲ ਆਉਣੀ ਆ। ਕੱਲ੍ਹ ਨੂੰ ਪੂਰੀ ਹਰਿਆਲੀ ਮਾਰੂਗੀ ਇਹ ਵੀ। ਕੱਲ੍ਹ ਇੱਧਰੋਂ ਮੂਲੀਆਂ ਤੇ ਸਰ੍ਹੋਂ ਸਰ੍ਹੋਂ ਹੀ ਸਾਰੀ ਪੱਟਤੀ ਸੀ ਤੇ ਹੁਣ ਇਹਦੀ ਸਫਾਈ ਕਰ ਦਿੰਨੇ ਆ। ਤੇ ਇੱਥੇ ਆਪਾਂ ਲਾਉਣੇ ਹੁਣ ਪਿਆਜ਼। ਇੱਧਰਲੀ ਸਾਈਡ ਕੋਈ ਥਾਂ ਆਪਣੇ ਕੋਲ ਬਚਿਆ, ਕੁਝ ਮੂਲੀਆਂ ਵੀ ਆਪਾਂ ਛੱਡ ਲਈਆਂ ਤੇ ਗਾਜਰ ਉੱਧਰ ਲਾਈ ਸੀ, ਦੇਖਦੇ ਆ ਉੱਗਰੀ ਆ ਕਿ ਨਹੀਂ ਉੱਗਰੀ। ਮਟਰ ਤਾਂ ਆਪਣੇ ਬਹੁਤ ਵਧੀਆ ਉੱਗਰ ਪਏ ਸੀ, ਇਹ ਥੋੜ੍ਹੀ ਜਿਹੀ ਲੇਟ ਲਾਈ ਸੀਗੀ। ਉਹ ਗਾਜਰ ਥੋੜ੍ਹੀ ਜਿਹੀ ਲੇਟ ਉੱਗਦੀ ਹੁੰਦੀ ਆ, ਵੈਸੇ ਆਹ ਨਾ ਉੱਗਰਦੀ ਪਈ ਆ, ਟੰਗੂਰ ਜਿਹਾ ਮਾਰਦੇ ਆ। ਲਓ ਬਈ, ਘੰਟਾ ਕੁ ਲਾ ਕੇ ਥਾਂ ਸਵਾਰਤਾ, ਐਂ ਚੱਕ ਕੇ ਲਾਤੀਆਂ ਢੇਰੀਆਂ ਤੇ ਇਹਨੂੰ ਕਰਤੀ ਗੋਡੀ। ਇੱਧਰ ਇੱਧਰ ਰਹਿ ਗਈ, ਉੱਧਰ ਗੋਡਤਾ ਤੇ ਇਹਨੂੰ ਦੋ ਤਿੰਨ ਧੁੱਪਾਂ ਲਵਾ ਕੇ ਆਪਾਂ ਇੱਥੇ ਲਾ ਦਿਆਂਗੇ ਗੰਢੇ। ਸਵੇਰੇ ਸਵੇਰੇ ਘੰਟਾ ਕੁ ਲਾ ਲਈਏ, ਨਾਲੇ ਤਾਂ ਸਰੀਰ ਸੈੱਟ ਰਹਿੰਦਾ ਤੇ ਨਾਲੇ ਸਕੂਨ ਜਿਹਾ ਮਿਲਦਾ। ਆ ਇੰਨੀਆਂ ਕੁ ਰਹਿ ਗਈਆਂ ਮੂਲੀਆਂ ਤੇ ਇੱਧਰ ਇੱਧਰ ਹੁਣ ਆਪਾਂ ਇੰਨੇ ਕੁ ਲਾ ਦਿਆਂਗੇ ਪਿਆਜ਼, ਇੰਨੀਆਂ ਕੁ ਹੋਰ ਕੁਛ ਆਈਟਮਾਂ ਆਪਣੇ ਕੋਲ ਵਾਧੂ ਆ। ਸਾਰੇ ਬੀ ਬੂ ਲਾ ਦਿਆਂਗੇ ਨਾ, ਫਿਰ ਆਹ ਮੂਲੀਆਂ ਪੱਟ ਕੇ ਇੱਥੇ ਬਾਅਦ ਚੋਂ ਲਾ ਦਾਂਗੇ, ਪਿਆਜ਼ ਹੀ ਉੱਥੇ ਲਾ ਦਿਆਂਗੇ। ਪਿਛਲੇ ਸਾਲ ਪਿਆਜ਼ ਲਾਏ ਤੇ ਹੁਣ ਤੱਕ ਚੱਲਦੇ ਰਹੇ ਆਪਣੇ ਪਿਆਜ਼, ਧੰਨ ਧੰਨ ਹੋ ਜਾਂਦੀ ਆ। ਹੁਣ ਚੱਲਦੇ ਆ ਘਰਾਂ ਨੂੰ। ਤੇ ਸਾਧਨ ਵੀ ਮੈਨੂੰ ਲੱਗਦਾ ਵੀ ਘੱਟੋ ਘੱਟ 2 ਮਹੀਨੇ ਹੋ ਗਏ ਜਦੋਂ ਦਾ ਮੂਲੀਆਂ ਵੇਚਦਾ, ਇਹ ਗੱਡੀ 'ਚ ਲੈ ਕੇ ਜਾਂਦਾ ਸੀ ਕਦੇ, ਕਿਉਂਕਿ ਰਾਹ ਖਰਾਬ ਸੀਗਾ ਤੇ ਸਾਰੀ ਗੱਡੀ ਖਰਾਬ ਹੋਈ ਪਈ ਆ। ਤੇ ਅੱਜ ਜਾ ਕੇ ਉਹਨੂੰ ਵਾਸ਼ ਕਰਦੇ ਆ, ਟਰੈਕਟਰ ਵੀ ਧੋਣਾ, ਮੋਟਰਸਾਈਕਲ ਦਾ ਵੀ ਕੱਲ੍ਹ ਸ਼ਾਕਰ ਭਰਾ ਲਿਆਂਦਾ ਸੀਗਾ ਤੇ ਉਹ ਲੀਕ ਸੀਗਾ, ਰਾਡ ਹੀ ਨਵੀਂ ਪਈ ਤੇ ਜਾ ਕੇ ਨਹਾਈ ਧੋਈ ਕਰਾਉਣੀ ਆ ਸਾਧਨਾਂ ਦੀ, ਬਾਕੀ ਜਾ ਕੇ ਕੋਈ ਹੋਰ ਕੰਮ ਪੈ ਜੇ ਤਾਂ ਗੱਲ ਵੱਖਰੀ ਆ। ਤੇ ਆਜੋ ਫਿਰ ਚੱਲਦੇ ਆ ਘਰ ਨੂੰ, ਰੋਟੀ ਰੋਟੀ ਖਾ ਕੇ ਤੇ ਕੰਮ ਆਪਾਂ ਕਰਦੇ ਆ ਸ਼ੁਰੂ। ਤੇ ਮਟਰ ਬਾਬੇ ਨਾਨਕ ਦੀ ਕਿਰਪਾ ਨਾਲ ਆਪਣੇ ਐਨ ਪੂਰੇ ਹਰੇ ਹੋ ਗਏ, ਓਕੇ ਰਿਪੋਰਟ ਜਮਾ। ਸਾਈਕਲ ਤਾਂ ਅੱਗੇ ਵੀ ਚਲਾਈਦਾ ਸੀ ਆਪਾਂ ਤਾਂ, ਤੇ ਹੁਣ ਸੜਕ ਬਣ ਗਈ ਹੈ, ਥੋੜਾ ਸੌਖਾ। ਅੱਗੇ ਉਖਲੀਆਂ 'ਚ ਬੜਕਦੇ ਜਾਈਦਾ ਸੀ, ਪਰ ਜਿੰਨੇ ਘੱਟੋ ਘੱਟ ਮੈਨੂੰ ਹੋ ਗਏ ਹੋਣੇ 7-8 ਸਾਲ ਸਾਈਕਲ ਲਏ ਨੂੰ, ਜ਼ਿਆਦਾ ਹੀ ਹੋ ਗਏ ਹੋਣਗੇ। ਜਦੋਂ ਦਾ ਸਾਈਕਲ ਚਲਾਉਣਾ ਨਾ, ਸਰੀਰ ਫਿੱਟ ਰਹਿੰਦਾ, ਖਾਈਦਾ ਵੀ ਵਾਧੂ ਕੁਛ, ਫਾਸਟ ਫੂਡ ਵੀ ਖਾਈਦਾ ਤੇ ਹੋਰ ਵੀ ਬਹੁਤ ਕੁਛ। ਪੇਟ ਕੱਸਿਆ ਰਹਿੰਦਾ ਇਹਦੇ ਨਾਲ, ਖਿੱਚਿਆ ਰਹਿੰਦਾ, ਸਾਰੀ ਵਰਜਿਸ਼ ਹੋ ਜਾਂਦੀ ਆ। ਲਓ ਵੇ ਮਿੱਤਰੋ, ਆ ਕੇ ਰੋਟੀ ਰੂਟੀ ਖਾ ਕੇ ਤੇ ਮੈਂ ਕਹਿੰਦਾ ਆਉਣ ਦਾ ਲੱਗਾ, 1 ਵੱਜ ਗਿਆ ਤੇ ਸਾਰੇ ਹੀ ਸੰਦ ਪੜੇ, ਸੰਦ ਆਪਾਂ ਦਿੱਤੇ ਧੋ ਸਾਧਨ ਆਪਦੇ, ਕਿਉਂਕਿ ਗੱਡੀ ਵੀ ਕਾਫੀ ਟਾਈਮ ਦੀ ਵਿਚਾਰੀ ਉਵੇਂ ਹੀ ਚੱਲੀ ਜਾਂਦੀ ਸੀਗੀ, ਘੱਟੋ ਘੱਟ 4-5 ਮਹੀਨੇ ਹੋ ਗਏ। ਤੇ ਮੋਟਰਸਾਈਕਲ ਵੀ ਐਂ ਹੀ ਚੱਲੀ ਜਾਂਦਾ ਸੀਗਾ, ਇਹ ਵੀ ਧੋਣ ਵਾਲਾ ਸੀਗਾ। ਟਰੈਕਟਰ ਵੀ ਆਪਣਾ ਧੋਣ ਵਾਲਾ ਸੀ, ਇਹਦੇ ਤੇ ਕਾਲਸ ਬਹੁਤ ਚੜੀ ਪਈ ਸੀ। ਸਾਈਕਲ ਵੀ ਆਪਣਾ ਕੋਈ ਲੈ ਕੇ ਗਿਆ ਸੀ, ਇਹ ਵੀ ਧੋਣ ਵਾਲਾ ਸੀ। ਸਕੂਟਰ ਵੀ ਆਪਣਾ ਘੱਟੇ 'ਚ ਜਾਂਦਾ ਰਿਹਾ, ਹੁਣ ਤਾਂ ਸੜਕ ਬਣ ਗਈ ਆ, ਚਲੋ ਹੁਣ ਮਿੱਟੀ ਚੜ੍ਹਨੋਂ ਹਟ ਜੂ। ਇਹਦੇ ਵੀ ਚੱਕੇ ਚੁੱਕੇ ਅੱਜ ਮੈਂ ਲਿਸ਼ਕਾ ਤੇ ਆ। ਤੇ ਉਧਰ ਉਸਤਾਦ ਜੀ ਦੀ ਫਰਸ਼ ਵੀ ਧੋਤੀ ਤੇ ਬਰਾਂਡਾ ਵੀ ਧੋਤਾ। ਆਹ ਰੇਹੜੀ ਰਹਿ ਗਈ, ਇਹ ਰੇਹੜੀ ਸਾਫ਼ ਹੀ ਆ, ਸਾਈਡਾਂ ਤੇ ਪਾਣੀ ਮਾਰਤਾ। ਹਾਂਜੀ ਉਸਤਾਦ ਜੀ, ਓਕੇ।
ਓਕੇ।
ਲਓ ਵੀ 1 ਵੱਜ ਗਿਆ।
ਧੰਨਵਾਦ।
ਤੇ ਕੰਮ ਸਾਰਾ ਓਕੇ ਦੀ ਰਿਪੋਰਟ ਕਰਤਾ ਤੇ ਹੁਣ ਆਪਦੀ ਡੈਂਟਿੰਗ ਪੇਂਟਿੰਗ ਕਰਾਉਣੀ ਆ। ਤੇ ਹੁਣ ਚਾਹ ਚੂ ਪੀਨੇ ਆ, ਹਾਲੇ ਉਵੇਂ ਹੀ ਕੰਮ ਆ ਇਹਦਾ, ਡਨ ਕਰਕੇ ਹੀ ਹਟਿਆ। ਤੇ ਹੁਣ ਪੀਨੇ ਆ ਗਰਮਾ ਗਰਮ ਚਾਹ। ਇੰਨੀ ਚਾਹ ਯਾਰ ਥੋੜੀ ਪਾ ਕੇ ਲਿਆ। ਤੇ ਇੱਕ ਖੁਸ਼ਖਬਰੀ ਹੋਰ ਆ, ਕੁਝ ਕੁ ਟਾਈਮ ਤੱਕ ਇਸੇ Vlog 'ਚ ਤੁਹਾਨੂੰ ਦਵਾਂਗੇ ਖੁਸ਼ਖਬਰੀ। ਬਸ ਥੋੜਾ ਜਿਹਾ ਟਾਈਮ ਵੇਟ ਕਰੋ, ਫਿਰ ਆਪਾਂ ਦਿੰਨੇ ਤੁਹਾਨੂੰ ਇੱਕ ਖੁਸ਼ਖਬਰੀ। ਘੈਂਟ ਗੱਲਬਾਤ ਹੋਈ ਪਈ ਹੈ, ਬਸ ਚਾਹ ਪੀ ਲਈਏ ਤੇ ਫਿਰ ਖੁਸ਼ਖਬਰੀ ਦਿੰਦੇ ਆ। ਬੜੇ ਚਿਰ ਦੀ ਰੀਝ ਸੀਗੀ, ਜਿਹੜੀ ਮੈਂ ਖੁਸ਼ੀ ਪਹਿਲਾਂ ਬੋਲਿਆ ਉਹ ਤੁਹਾਨੂੰ ਦੱਸਣ ਲੱਗਾ। ਖੁਸ਼ੀ ਇਹ ਹੈ ਵੀ ਮੈਂ ਇੱਕ ਟਾਰਗੇਟ ਜ਼ਿੰਦਗੀ ਦਾ ਰੱਖਣਾ ਚਾਹੀਦਾ, ਇੱਕ ਸੋਚ ਵੱਡੀ ਰੱਖਣੀ ਚਾਹੀਦੀ ਹੈ ਤਾਂ ਬੰਦਾ ਆਪੇ ਹੀ ਵੱਡਾ ਹੋ ਜਾਂਦਾ। ਜੇ ਆਪਾਂ ਸੋਚਣਾ ਹੀ ਛੋਟਾ ਤਾਂ ਉਹ ਫਿਰ ਛੋਟਾ ਹੀ ਰਹਿ ਜਾਣਾ। ਤੇ ਬਾਬੇ ਨਾਨਕ ਦੀ ਕਿਰਪਾ ਹੋਈ ਆ, ਮੈਂ ਕਿਹਾ ਸੀ ਵੀ ਆਪਣੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਇਸ ਸਾਲ 2025 ਦੇ ਵਿੱਚ ਵਿੱਚ ਹੀ 1 ਲੱਖ ਫੋਲੋਅਰ ਕਰਨਾ। ਸੋ ਹੈ ਆਪਣੇ ਸਾਰੇ ਵੀਰ ਭੈਣ ਭਰਾ ਤੋਂ ਸਾਰਿਆਂ ਨੇ ਸਪੋਰਟ ਕੀਤੀ ਹੈ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਤੇ ਆਪਣੇ ਅੱਜ ਕੰਪਲੀਟ ਹੋ ਗਿਆ 1 ਲੱਖ ਫੋਲੋਅਰ Facebook ਤੇ। ਸੋ ਬਹੁਤ ਬਈ ਖੁਸ਼ੀ ਹੋਈ ਆ ਤੇ 21 22 ਉੱਤੇ ਵੀ ਹੋ ਗਏ ਆ। ਸੋ ਮੈਂ ਕਾਫੀ ਟਾਈਮ ਦਾ ਸੋਚੀ ਜਾਂਦਾ ਸੀਗਾ, ਪ੍ਰੋਸੈਸ ਚੱਲ ਰਿਹਾ ਸੀਗਾ, ਸੋ done ਹੋ ਗਿਆ, 1 ਲੱਖ ਫੋਲੋਅਰ ਅੱਜ ਹੋ ਗਿਆ ਕੰਪਲੀਟ ਤੇ ਗੁਰੂ ਦਾ ਧੰਨਵਾਦ ਕਰਦੇ ਆ। ਸੋ ਮੈਂ ਜਿਹੜੀ ਚੀਜ਼ ਸੋਚੀ ਆ ਉਹ ਹੋ ਜਾਂਦੀ ਆ। ਇਹ ਸੋਚੀ ਸੀ ਵੀ ਆਪਣੇ ਬਰਥਡੇ ਤੋਂ ਪਹਿਲਾਂ ਪਹਿਲਾਂ ਆਪਾਂ ਕੰਪਲੀਟ ਕਰਨੇ ਤੇ ਆਪਣੇ ਬਰਥਡੇ 'ਚ ਹਾਲੇ 2 ਦਿਨ ਪਏ ਆ ਤੇ ਆਪਣਾ 1 ਲੱਖ ਹੋ ਗਿਆ ਫੋਲੋਅਰ done. ਲੈ ਵੇ ਉਸਤਾਦ, 1 ਲੱਖ ਹੋ ਗਿਆ ਕੰਪਲੀਟ।
ਵਧਾਈਆਂ ਬਾਹਲੀਆਂ ਬਾਹਲੀਆਂ।
ਹਾਂ, ਵਧਾਈਆਂ, ਸਵਾ ਵਧਾਈਆਂ।
ਜਿਹੜੀ ਚੀਜ਼ ਦੀ ਵੇਟ ਸੀ।
ਹਾਂ, ਬੜੀ ਰੀਝ ਸੀ, ਬੜੀ ਵੇਟ ਕਰਦਾ ਸੀਗਾ ਆ, ਪਿਛਲੇ 1-2 ਮਹੀਨਿਆਂ ਤੋਂ ਵੇਟ ਕਰ ਰਿਹਾ ਸੀ, ਵੇਟ ਹੀ ਕਰ ਰਿਹਾ ਸੀਗਾ।
ਹਾਂਜੀ। ਹਾਂ, ਵੀ ਨਵੰਬਰ ਚ ਹੋ ਜਾਊਗਾ।
ਤੇ ਅੱਜ ਹਾਂ ਨਵੰਬਰ ਚ ਬਰਥਡੇ ਤੋਂ ਪਹਿਲਾਂ ਪਹਿਲਾਂ, ਮੈਂ ਬਰਥਡੇ ਤੇ ਵੈਸੇ ਇਕੱਠਾ ਹੀ ਸੈਲੀਬ੍ਰੇਟ ਕਰਨ ਦਾ ਸੋਚਦਾ ਸੀ, ਪਰ 2 ਦਿਨ ਪਹਿਲਾਂ ਹੀ ਹੋ ਗਈ।
ਤੇ ਸੱਚੀ ਹੋ ਗਈ ਪੂਰੀ ਗੱਲ।
ਤੇ ਮੈਂ ਤਾਂ ਹੀ ਆਹਨਾ ਹੁੰਦਾ, ਜੋ ਸੋਚਾਂਗੇ ਸੋ ਹੋਵਾਂਗੇ। ਅੱਜ ਬਾਈ ਬਹੁਤ ਖੁਸ਼ੀ ਹੈ। ਵੈਸੇ ਇੱਕ ਚਾਅ ਹੁੰਦਾ, ਜਦੋਂ 50,000 ਹੋਇਆ ਸੀ ਉਦੋਂ ਵੀ ਬੜਾ ਚਾਅ ਖੁਸ਼ੀ ਹੋਈ ਸੀ ਤੇ ਹੁਣ ਲੱਖ ਹੋ ਗਿਆ, ਫਿਰ ਵੀ ਮੈਂ ਕਹਿੰਦਾ ਆਨੰਦ ਆ ਗਿਆ। ਤੇ ਆਪਣਾ ਇੰਸਟਾਗ੍ਰਾਮ ਪੇਜ ਵੀ ਆ, ਉਹਨੂੰ ਵੀ ਫੋਲੋ ਕਰ ਲਓ। ਉਹ ਤੇ ਆਪਣਾ 61,700-800 ਦੇ ਕਰੀਬ ਆ, ਉਹ ਵੀ ਆਪਾਂ ਹੋ ਸਕਦਾ ਕੰਪਲੀਟ ਇਸੇ ਸਾਲ ਦੇ ਵਿੱਚ ਵਿੱਚ ਉਹ ਵੀ ਲੱਖ ਆਪਾਂ ਸਬਸਕ੍ਰਾਈਬਰ ਫੋਲੋਵਰ ਕਰਨਾ ਇੰਸਟਾਗ੍ਰਾਮ ਤੇ। ਤੇ ਜਿਹੜਾ ਆਪਣਾ ਹੈਗਾ ਯੂਟਿਊਬ, ਉਹ ਤੇ ਆਪਾਂ 12-13 ਹਜ਼ਾਰ ਦੇ ਕਰੀਬ ਆ, ਉਹ ਵੀ ਆਪਾਂ ਖਿੱਚ ਕੇ ਕਰਨਾ। 50,000 ਦਾ ਪਹਿਲਾਂ ਟਾਰਗੇਟ, ਫਿਰ ਉਹਦਾ ਲੱਖ ਦਾ ਕਰਾਂਗੇ। ਤੇ ਬਾਬਾ ਨਾਨਕ ਇਦਾਂ ਹੀ ਖੁਸ਼ੀਆਂ ਬਖਸ਼ੇ ਤੇ ਕੰਮ ਖਿੱਚੀ ਉਹਨੇ। ਹੁਣ ਜਦੋਂ ਬੱਚਿਆਂ ਨੂੰ ਕਿਹਾ ਤੇ ਵੇਖਿਓ, ਤੇ ਅੱਜ ਫਿਰ ਸੈਲੀਬ੍ਰੇਟ ਦੇਖਦੇ ਹਾਂ ਕੀ ਬਣਦਾ ਮਾਹੌਲ। ਲਓ ਬਾਈ, 1 ਲੱਖ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਪੂਰਾ ਹੋ ਗਿਆ। ਤੇ ਖੁਸ਼ ਦਿਲਪ੍ਰੀਤ ਹੁਣੇ ਸਕੂਲੋਂ ਆਏ ਆ ਤੇ ਇਹਨਾਂ ਨੂੰ ਦੱਸਿਆ ਤੇ ਇਹ ਤਾਂ ਹੋ ਗਈਆਂ ਹੋਰ ਖੁਸ਼ੀ ਨਾਲ ਦੂਹਰੀਆਂ ਵੀ ਅੱਜ ਖਾਣ ਨੂੰ ਮਿਲੂਗਾ ਕਿ ਨਹੀਂ। ਹੁਣ ਫਿਰ ਕੁਛ ਖਾਈਏ?
ਹਾਂਜੀ।
ਲਓ ਵੀ, ਇਹ ਹੋ ਸਕਦਾ ਵੀ ਸਾਡਾ ਕੋਈ ਇਦਾਂ ਦਾ ਕੰਮ ਹੋਇਆ ਹੋਵੇ ਤੇ ਅਸੀਂ ਕਦੇ ਖਾਧਾ ਨਾ ਹੋਵੇ। ਚਲੋ ਹੁਣ ਬਈ ਮੈਂ ਤਾਂ ਇਹਨਾਂ ਨੂੰ ਆਖਿਆ ਸੀ ਵੀ ਆਪਾਂ ਬਰਥਡੇ ਦੇ ਨਾਲ ਹੀ ਸੈਲੀਬ੍ਰੇਟ ਕਰਾਂਗੇ, ਪਰ ਇਹ ਬੰਦੇ ਸਾਡੇ ਕਿੱਥੇ ਮੰਨਦੇ ਆ।
ਹਾਂਜੀ।
ਹੁਣ ਤਾਂ ਕੁਛ ਖਾਣਾ ਹੀ ਪੈਣਾ। Thank you ਤਾਂ ਕਰ ਦਿਓ ਸਾਰਿਆਂ ਦਾ।
Thank you, ਤੁਸੀਂ Facebook ਤੇ 100K complete ਕੀਤੇ ਆ।
ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ Facebook ਤੇ 100K ਕਰਵਾਏ ਆ ਤੇ ਜਿਨ੍ਹਾਂ ਨੇ ਨਹੀਂ ਕੀਤੇ ਉਹ ਵੀ ਕਰ ਲਓ। ਬਾਕੀ ਸਾਰਿਆਂ ਦਾ thank you.
Thank you. ਚਲੋ ਫਿਰ ਆਪਾਂ ਖਾਣ ਚੱਲੀਏ ਹੁਣ।
ਹਾਂਜੀ।
ਚਲੋ ਜੀ। ਲੈ ਵੀ ਖੁਸ਼ ਆ। ਹਾਂ ਠੀਕ ਹੈ, ਆਪਾਂ ਤਾਂ ਨਹੀਂ ਖਾਣਾ, ਅਸੀਂ ਤਾਂ ਰੋਟੀ ਰੂਟੀ ਖਾ ਕੇ ਹਟੇ ਆਂ। ਤੁਸੀਂ ਖਾਓ।
ਅਸੀਂ ਬਾਹਰ।
ਤੁਸੀਂ ਲਓ ਨਜ਼ਾਰੇ। ਲਓ ਟਰੈਕਟਰ ਲੱਗ ਗਿਆ ਅੰਦਰ, ਤਾਂ ਸੁੱਕ ਗਿਆ। ਹਾਂ ਬੱਲੇ। ਟੇਸਟੀ ਕਿ ਨਹੀਂ? ਸੁਪਰ। ਕਰ ਲਈ ਤੁਸੀਂ ਤਾਂ ਪਾਰਟੀ ਹੈ, ਅਸੀਂ ਰਹਿ ਗਏ, ਅਸੀਂ ਕਰਾਂਗੇ ਬਾਅਦ ਚ। ਕਿਉਂ ਅਸੀਂ ਰੋਟੀ ਖਾ ਕੇ ਹਟੇ ਨਾ, ਚਾਹ ਚੂ ਪੀਤੀ ਆ, ਤਾਂ ਕਰਕੇ। ਤੁਸੀਂ ਖਾਓ ਨੋਨੂ ਮੋਨੂ ਬੱਚੇ, ਇੱਕ ਕੱਕਾ ਦੇ ਦਿਓ। ਗੁਰੂ ਘਰ ਦਾ ਹੋ ਗਿਆ ਟਾਈਮ ਤੇ ਹੁਣ ਗੁਰੂ ਦਾ ਕਰਦੇ ਆਂ ਸ਼ੁਕਰਾਨਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ Vlog ਹੁਣ ਇੱਥੇ ਐਂਡ ਕਰਦੇ ਆਂ ਤੇ ਮਿਲਦੇ ਆਂ ਤੁਹਾਨੂੰ ਅਗਲੇ Vlog 'ਚ। Vlog ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਸਾਰੇ ਜਣੇ, ਜ਼ਰੂਰ ਸਪੋਰਟ ਕਰਿਆ ਜੋ। ਜਿਉਂਦੇ ਵਸਦੇ ਰਹੋ। Bye bye.